ਅੱਜ ਮੋਹਾਲੀ ਪੁਲਿਸ ਨੇ ਕਰੀਬਨ ਛੇ ਸੌ ਕੰਪਿਊਟਰ ਟੀਚਰਸ ਨੂੰ ਹਿਰਾਸਤ ਦੇ ਵਿੱਚ ਲਿਆ ਹੈ। ਲਗਾਤਾਰ ਕਾਫੀ ਦਿਨਾਂ ਤੋਂ ਇਹ ਪ੍ਰਦਰਸ਼ਨ ਕਰ ਰਹੇ ਨੇ ਕੰਪਿਊਟਰ ਟੀਚਰਸ, ਜੋ ਕਿ ਮੰਗ ਕਰ ਰਹੇ ਨੇ ਕਿ ਇਹਨਾਂ ਨੂੰ ਸਿੱਖਿਆ ਵਿਭਾਗ ਦੇ ਅਧੀਨ ਲਿਆਂਦਾ ਜਾਵੇ। ਇਸ ਤੋਂ ਪਹਿਲਾਂ ਈਟੀਟੀ ਅਧਿਆਪਕਾਂ ਨੇ ਵੀ ਇਹ ਮੰਗ ਰੱਖੀ ਸੀ, ਜੋ ਕਿ ਸਰਕਾਰ ਨੇ ਮੰਨ ਲਈ ਸੀ, ਤੇ ਹੁਣ ਕੰਪਿਊਟਰ ਟੀਚਰਸ ਵੀ ਇਹ ਮੰਗ ਕਰ ਰਹੇ ਨੇ ਕਿ ਇਹਨਾਂ ਨੂੰ ਸਿੱਖਿਆ ਵਿਭਾਗ ਦੇ ਅਧੀਨ ਲਿਆਂਦਾ ਜਾਵੇ ਅਤੇ ਪ੍ਰਦਰਸ਼ਨ ਲਗਾਤਾਰ ਇੱਕ ਸਤੰਬਰ ਤੋਂ ਇਹਨਾਂ ਵੱਲੋਂ ਕੀਤੇ ਜਾ ਰਹੇ ਨੇ। ਸਿੱਖਿਆ ਵਿਭਾਗ ਦੇ ਹੇਠ ਲਿਆਉਣ ਦੀ ਮੰਗ ਇਹਨਾਂ ਕੰਪਿਊਟਰ ਟੀਚਰਸ ਵੱਲੋਂ ਰੱਖੀ ਜਾ ਰਹੀ ਹੈ। ਇਸ ਤੋਂ ਪਹਿਲਾਂ ਈਟੀਟੀ ਅਧਿਆਪਕਾਂ ਨੇ ਵੀ ਇਹੀ ਮੰਗ ਰੱਖੀ ਸੀ, ਜੋ ਕਿ ਮੰਨ ਲਈ ਗਈ ਸੀ। ਅੱਜ ਕਰੀਬਨ ਛੇ ਸੌ ਕੰਪਿਊਟਰ ਟੀਚਰਸ ਨੂੰ ਹਿਰਾਸਤ ਦੇ ਵਿੱਚ ਲਿਆ ਹੈ ਤੇ ਬੀਤੇ ਦਿਨ ਕਰੀਬਨ ਸੱਤਰ ਕੰਪਿਊਟਰ ਟੀਚਰਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ ਮੋਹਾਲੀ ਪੁਲਿਸ ਵੱਲੋਂ। ਲਗਾਤਾਰ ਇਹਨਾਂ ਦੀ ਮੰਗ ਹੈ ਕਿ ਸਿੱਖਿਆ ਵਿਭਾਗ ਦੇ ਅਧੀਨ ਇਹਨਾਂ ਨੂੰ ਲਿਆਂਦਾ ਜਾਵੇ ਅਤੇ ਪ੍ਰਦਰਸ਼ਨ ਲਗਾਤਾਰ ਇਹਨਾਂ ਕੰਪਿਊਟਰ ਟੀਚਰਸ ਵੱਲੋਂ ਕੀਤੇ ਜਾ ਰਹੇ ਨੇ।
ਚੱਲ ਜਾਣ। ਖਾਸ ਕਰਕੇ ਲੇਡੀਜ਼ ਨੂੰ ਫਿਰ ਦੁਬਾਰਾ ਬੇਨਤੀ ਹੈ ਕਿ ਆਪਣਾ ਸਥਾਨ ਛੱਡ ਕੇ ਇੱਥੋਂ ਚਲੇ ਜਾਓ।
ਸਿੱਖਿਆ ਵਿਭਾਗ ਦੇ ਵਿੱਚ ਲਿਆਂਦਾ ਜਾਵੇ, ਸਿੱਖਿਆ ਵਿਭਾਗ ਦੇ ਅਧੀਨ ਲਿਆਉਣ ਦੀ ਲਗਾਤਾਰ ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ। ਇੱਕ ਸਤੰਬਰ ਤੋਂ ਇਹ ਪ੍ਰਦਰਸ਼ਨ ਕਰ ਰਹੇ ਨੇ। ਬੀਤੇ ਇੱਕ ਹਫ਼ਤੇ ਤੋਂ ਇਹਨਾਂ ਨੇ ਪ੍ਰਦਰਸ਼ਨ ਤੇਜ਼ ਕੀਤਾ ਸੀ, ਜਿਸ ਨੂੰ ਦੇਖਦਿਆਂ ਹੋਇਆਂ ਮੋਹਾਲੀ ਪੁਲਿਸ ਨੇ ਗ੍ਰਿਫਤਾਰੀਆਂ ਸ਼ੁਰੂ ਕੀਤੀਆਂ। ਬੀਤੇ ਦਿਨ ਸੱਤਰ ਕੰਪਿਊਟਰ ਟੀਚਰਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ ਤੇ ਅੱਜ ਕਰੀਬਨ ਛੇ ਸੌ ਅਧਿਆਪਕਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ। ਤੇ ਦੱਸਣਯੋਗ ਹੈ ਕਿ ਇਹ ਉਹੀ ਜਗ੍ਹਾ ਹੈ ਜਿੱਥੇ ਈਟੀਟੀ ਅਧਿਆਪਕ ਵੀ ਬੈਠੇ ਸਨ, ਪਰ ਈਟੀਟੀ ਅਧਿਆਪਕਾਂ ਦੀ ਹਿਰਾਸਤ ਦੇ ਵਿੱਚ ਉਹਨਾਂ ਨੂੰ ਨਹੀਂ ਲਿਆ ਗਿਆ ਸੀ, ਉਹਨਾਂ ਦੀ ਗ੍ਰਿਫਤਾਰੀ ਨਹੀਂ ਸੀ ਕੀਤੀ। ਸੋ ਵੱਡਾ ਸਵਾਲ ਇੱਥੇ ਹੈ ਕਿ ਈਟੀਟੀ ਅਧਿਆਪਕਾਂ ਦੇ ਪ੍ਰਦਰਸ਼ਨ ਦੇ ਵਿੱਚ ਕੋਈ ਵੀ ਖਲਲ ਨਹੀਂ ਪਾਇਆ ਗਿਆ ਸੀ, ਉਹਨਾਂ ਨੂੰ ਪ੍ਰਦਰਸ਼ਨ ਕਰਨ ਦਿੱਤਾ ਗਿਆ ਸੀ। ਆਪਣੇ ਹੱਕ ਦੀ ਵਰਤੋਂ ਕਰਨ ਦੀ ਗੱਲ ਉੱਥੇ ਰੱਖੀ ਗਈ ਸੀ ਕਿ ਜਮਹੂਰੀ ਹੱਕ ਹੈ ਆਪਣੀ ਗੱਲ ਨੂੰ ਰੱਖਣਾ, ਪਰ ਕੰਪਿਊਟਰ ਟੀਚਰਸ ਦੇ ਵਿੱਚ ਅਜਿਹਾ ਨਹੀਂ ਹੋਇਆ ਹੈ। ਇਹਨਾਂ ਦੀ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ। ਕਰੀਬਨ ਛੇ ਸੌ ਕੰਪਿਊਟਰ ਟੀਚਰਸ ਨੂੰ ਅੱਜ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਇਹ ਉਹੀ ਥਾਂ ਹੈ ਜਿੱਥੇ ਈਟੀਟੀ ਦੇ ਅਧਿਆਪਕ ਬੈਠੇ ਸਨ ਤੇ ਹੁਣ ਕੰਪਿਊਟਰ ਟੀਚਰਸ ਵੀ ਇਸੇ ਥਾਂ ਤੇ ਬੈਠ ਕੇ ਆਪਣਾ ਪ੍ਰਦਰਸ਼ਨ ਕਰ ਰਹੇ ਨੇ। ਇਸ ਤੋਂ ਪਹਿਲਾਂ ਈਟੀਟੀ ਟੀਚਰਸ ਨੇ ਜੋ ਮੰਗ ਰੱਖੀ ਸੀ, ਉਸ ਨੂੰ ਪੂਰਾ ਕਰ ਦਿੱਤਾ ਗਿਆ ਸੀ ਸਰਕਾਰ ਵੱਲੋਂ, ਪਰ ਇਹਨਾਂ ਕੰਪਿਊਟਰ ਟੀਚਰਸ ਦੀ ਮੰਗ ਨੂੰ ਅਜੇ ਤੱਕ ਨਹੀਂ ਮੰਗੇ ਮੰਨਿਆ ਗਿਆ ਹੈ। ਦਰਅਸਲ ਇਹ ਮੰਗ ਕਰ ਰਹੇ ਨੇ ਕਿ ਇਹਨਾਂ ਨੂੰ ਸਿੱਖਿਆ ਵਿਭਾਗ ਦੇ ਅਧੀਨ ਲਿਆਂਦਾ ਜਾਵੇ। ਲਗਾਤਾਰ ਇੱਕ ਸਤੰਬਰ ਤੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਖਰੜ ਦੇ ਵਿੱਚ ਇਹਨਾਂ ਨੇ ਰੋਡ ਜਾਮ ਵੀ ਕੀਤਾ ਸੀ, ਜਿਸ ਦਰਮਿਆਨ ਇਹਨਾਂ ਨੂੰ ਕਿਹਾ ਗਿਆ ਸੀ ਕਿ ਮੁੱਖ ਮੰਤਰੀ ਦੇ ਨਾਲ ਇਹਨਾਂ ਦੀ ਮੁਲਾਕਾਤ ਕਰਵਾਈ ਜਾਵੇਗੀ, ਪਰ ਅਜਿਹਾ ਕੁਝ ਨਹੀਂ ਹੋਇਆ, ਜਿਸ ਤੋਂ ਬਾਅਦ ਲਗਾਤਾਰ ਇਹ ਪ੍ਰਦਰਸ਼ਨ ਕਰ ਰਹੇ ਨੇ।